ਕੀ ਵਿਚਾਰ ਸੰਗਤਾਂ ਨਾਲ ਸਾਂਝੇ ਕਰਨਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
तार में
ਹਾਂਜੀ, ਸਭ ਤੋਂ ਪਹਿਲਾਂ ਮੇਰੀ ਜਨਮ ਭੂਮੀ ਪੜਿਆ ਮੇਰੇ ਉਹ ਦੋਸਤ ਮਿੱਤਰ ਜਿਨ੍ਹਾਂ ਨਾਲ ਪਹਿਲੀ ਵਾਰ ਮੈਂ ਗੁੱਲੀ ਡੰਡਾ ਖੇਡਿਆ, ਬਾਂਦਰ ਕੀਲਾ ਖੇਡਿਆ, ਹੋਰ ਸ਼ਰਾਰਤਾਂ ਕੀਤੀਆਂ, ਮੱਝਾਂ ਚਾਰੀਆਂ, ਖੇਤੀ ਕੀਤੀ। ਮੇਰੇ ਸਾਰੇ ਚਾਚੇ, ਤਾਏ, ਚਾਚੀਆਂ, ਤਾਈਆਂ, ਭਾਬੀਆਂ, ਭੈਣਾਂ, ਹੁਣ ਤਾਂ ਛੋਟੀਆਂ ਭਤੀਜੀਆਂ, ਭਤੀਜੇ ਵੀ ਆ ਗਏ। ਮੈਨੂੰ ਬੜੀ ਖੁਸ਼ੀ ਹੈ, ਅੱਜ ਬੜੀ ਦੇਰ ਬਾਅਦ ਮੈਂ ਤੁਹਾਡੇ ਕੋਲੇ ਆਇਆ। ਤੁਹਾਨੂੰ ਪਤਾ ਮੈਂ ਕਦੇ ਵੋਟਾਂ ਮੰਗਣ ਨਹੀਂ ਆਉਂਦਾ, ਕਿਉਂਕਿ ਜੇ ਇਸ ਪਿੰਡ 'ਚੋਂ ਹੀ ਵੋਟਾਂ ਮੰਗਣੀਆਂ ਪੈ ਗਈਆਂ ਫਿਰ ਹੋਰ ਕਿਤੋਂ ਉਮੀਦ ਕਰਾਂਗੇ? ਤਾਂ ਮੈਂ ਇੱਥੇ ਹੀ ਆਉਣਾ ਹੁੰਨਾ, ਆ ਕੇ ਤੁਹਾਨੂੰ ਇਹ ਕਹਿਣਾ ਹੁੰਨਾ ਕਿ ਆਪਣਾ ਚੋਣ ਨਿਸ਼ਾਨ ਆ ਹੈ, ਤਾਂ ਤੁਸੀਂ ਮੇਰੇ ਵਾਸਤੇ ਵੋਟਾਂ ਮੰਗਦੇ ਹੁੰਦੇ ਹੋ। ਇਹੀ ਇੱਕ ਖੂਬੀ ਹੈ, ਪੂਰੇ ਦੇਸ਼ ਦੇ ਵਿੱਚ ਜਾਣੀ ਜਾਂਦੀ ਹੈ ਕਿ ਇੱਕ ਪਿੰਡ ਸਤੌਜ ਹੈ ਜਿੱਥੇ ਲੀਡਰ ਜਿਹੜਾ ਉਹ ਵੋਟਾਂ ਨਹੀਂ ਮੰਗਦਾ, ਲੋਕ ਉਹਦੇ ਵਾਸਤੇ ਵੋਟਾਂ ਮੰਗਦੇ ਆ। ਔਰ ਇਹ ਕਦੇ ਹੋਊਗਾ ਵੀ ਨਹੀਂ ਕਿ ਮੈਂ ਪਿੰਡ ਨੂੰ ਕਿਸੇ ਧੜੇ 'ਚ ਵੰਡਾਂ ਜਾਂ ਪਿੰਡ 'ਚ ਮੈਂ ਕੋਈ ਕਿਸੇ ਦੇ ਦੁੱਖ ਸੁੱਖ ਹੋਵੇ ਮੈਂ ਜਾਵਾਂ ਨਾ ਜਾਂ ਕੋਈ ਪੱਖਪਾਤ ਕਰਾਂ। ਮੇਰੇ ਬਜ਼ੁਰਗ ਬੈਠੇ ਨੇ, ਐਸੇ ਐਸੇ ਜਗ੍ਹਾ ਤੇ ਬਹੁਤ ਵਾਰੀ ਮੈਂ ਪੰਚਾਇਤ 'ਚ ਵੀ ਆਇਆ, ਜਦੋਂ ਮੈਂ ਛੋਟਾ ਹੁੰਦਾ ਸੀ ਉਦੋਂ ਵੀ ਆਇਆ, ਜਦੋਂ ਮੈਂ ਕਲਾਕਾਰ ਹੁੰਦਾ ਸੀ ਮੈਂ ਉਦੋਂ ਵੀ ਆਇਆ। ਹੁਣ ਜਦੋਂ punjab ਦੇ ਲੋਕਾਂ ਨੇ ਇੰਨੀ ਵੱਡੀ ਕਿਰਪਾ ਕਰਤੀ ਕਿ ਆਪਾਂ punjab ਦੇ ਮੁੱਖ ਮੰਤਰੀ ਬਣਾਤੇ, ਮੈਂ ਉਦੋਂ ਵੀ ਇੱਥੇ ਆਇਆ, ਪਰ ਆਇਆ ਮੈਂ ਤਿੰਨੇ ਚਾਰੇ ਵਾਰੀ ਤੁਹਾਡਾ ਪੁੱਤ ਭਤੀਜਾ ਬਣ ਕੇ ਆਇਆ ਮੈਂ, ਕੋਈ ਮੁੱਖ ਮੰਤਰੀ ਬਣ ਕੇ ਜਾਂ ਕੋਈ ਕਲਾਕਾਰ ਬਣ ਕੇ ਜਾਂ ਕੋਈ ਵੱਡਾ ਬਣ ਕੇ ਨਹੀਂ ਆਇਆ, ਮੈਂ ਤੁਹਾਡੇ ਤੋਂ ਛੋਟਾ ਬਣ ਕੇ ਆਇਆ ਔਰ ਰਹੂੰਗਾ ਵੀ ਛੋਟਾ। ਗੁਰਜੰਟ ਸਿੰਘ ਜੀ ਬੈਠੇ ਆ, ਗੱਟੋ ਕਹਿ ਦਿੰਦੇ ਆ ਪਿਆਰ ਨਾਲ, ਸਾਹਮਣੇ ਉਹਨਾਂ ਦਾ ਬੇਟਾ ਬੈਠਾ ਹੈ, ਜਗਰੂਪ ਬੈਠਾ ਹੈ, ਮਿੰਦੀ ਬੈਠਾ ਹੈ, ਗੁਰਜੰਟ ਬੈਠਾ ਹੈ, ਮੇਵਾ ਬੈਠਾ ਹੈ, ਰਣਜੀਤ ਬੈਠਾ ਸੂਬੇਦਾਰਾਂ ਦਾ। ਮੈਂ ਕਿਹਨੂੰ ਨਹੀਂ ਜਾਣਦਾ, ਸ਼ਾਇਦ ਇਹਨਾਂ ਨੂੰ ਤੁਹਾਨੂੰ ਲੱਗਦਾ ਹੋਣਾ ਸ਼ਾਇਦ ਮੈਂ ਭੁੱਲ ਗਿਆ, ਪਰ ਮੈਨੂੰ ਨਹੀਂ ਤੁਸੀਂ ਕਦੇ ਭੁੱਲ ਸਕਦੇ। ਚਾਚੀਆਂ ਤਾਈਆਂ ਮਹਿਤੇ ਹੋ ਰਹੀ, ਬਲੌਰ ਹੋ ਰਹੀ, ਰੋਹੀ ਹੋ ਰਹੀ, ਮੈਨੂੰ ਕਦੇ ਨਹੀਂ ਭੁੱਲਦੇ। ਭੋਲੂ ਹੋ ਰਹੀ, ਪ੍ਰਗਟ ਹੋ ਰਹੀ, ਟਹਿਲੇ ਹੋ ਰਹੀ, ਕਦੇ ਨਹੀਂ ਭੁੱਲਦੇ। ਪਹਿਲਾਂ ਚਲੋ ਮੈਂ ਕੈਸਟਾਂ ਕੁਸਟਾਂ 'ਚ ਜ਼ਿਆਦਾ ਨਾਂ ਲੈ ਲੈਂਦਾ ਸੀ, ਹੁਣ ਮੈਨੂੰ ਥੋੜ੍ਹਾ ਜਿਹਾ ਮੌਕਾ ਭਾਸ਼ਣਾਂ 'ਚ ਨਹੀਂ ਮਿਲਦਾ, ਪਰ ਇਹ ਨਾ ਸਮਝਿਓ ਕਿ ਮੈਂ ਤੁਹਾਨੂੰ ਭੁੱਲ ਗਿਆ। ਅੱਜ ਪਿੰਡ ਤੋਂ ਬਾਹਰਲੇ ਵੀ ਆਏ ਹੋਏ, ਬਹਾਦਰ ਖੜਾ ਚੀਮਿਆਂ ਤੋਂ, ਇਹ ਮੁੰਡਾ ਮੇਰੇ ਨਾਲ ਪੜ੍ਹਦਾ ਹੁੰਦਾ ਸੀ 10ਵੀਂ 'ਚ, ਮਿਸਤਰੀਆਂ ਦੇ ਬਾਰਾ ਖੜਾ, ਬੱਗੜ ਚਲੋ ਦੁਨੀਆ 'ਚ ਨਹੀਂ ਰਿਹਾ, ਮੇਲੀ, ਦਰਸ਼ਨ, ਚਰਨਾ, ਸਾਡੇ ਤਾਂ ਘਰ ਦੀਆਂ ਟੀਪਾਂ ਇਹਨਾਂ ਨੇ ਕੀਤੀਆਂ ਹੋਈਆਂ। ਮੈਂ ਤਾਂ ਕਰੰਡੀਆਂ ਫੜ ਫੜ ਕੇ 3 ਇੱਕ ਦਾ 4 ਇੱਕ ਦਾ ਮਸਾਲਾ ਆਪ ਰਲਾਉਂਦਾ ਰਿਹਾ, ਮੈਨੂੰ ਕੁਝ ਨਹੀਂ ਭੁੱਲਦਾ। ਤੇ ਮੈਨੂੰ ਬੜੀ ਖੁਸ਼ੀ ਹੋਈ ਅੱਜ ਕਿ ਕਦੇ ਐ punjab ਦਾ ਮੁੱਖ ਮੰਤਰੀ ਆਉਂਦਾ ਨਹੀਂ ਹੁੰਦਾ ਆਪਦੇ ਪਿੰਡ। ਇਹ ਤੋਂ ਪਹਿਲਾਂ ਵਾਲੇ ਦੇਖ ਲਿਓ, ਉਹ ਕਦੇ ਨਹੀਂ ਹਿੱਸਾ ਲੈਂਦੇ ਪਿੰਡਾਂ 'ਚ। ਉਹ ਕਹਿੰਦੇ ਮਰਨ ਖੱਪਣ ਆਪਾਂ ਨੇ ਕੀ ਲੈਣਾ, ਆਪਾਂ ਤਾਂ ਬਹੁਤ ਵੱਡੇ ਬਣ ਗਏ, ਆਪਾਂ ਨੇ ਕੀ ਲੈਣਾ। ਪਰ ਮੈਨੂੰ ਫਿਕਰ ਇਸ ਗੱਲ ਦਾ ਹੁੰਦਾ ਕਿ ਪਿੰਡ 'ਚ ਦੁੱਖ ਸੁੱਖ ਹੋਇਆ ਤਾਂ ਮੈਂ ਉਹਦੇ ਵਿੱਚ ਹਿੱਸਾ ਲਵਾਂ। ਅੱਜ ਮੈਂ ਕੋਈ ਤੁਹਾਨੂੰ ਕੋਈ ਸਿੱਖਿਆ ਦੇਣ ਨਹੀਂ ਆਇਆ, ਮੈਂ ਛੋਟਾ, ਮੇਰੇ ਤੋਂ ਸਿਆਣੇ ਬੰਦੇ ਬੈਠੇ ਆ ਪਿੰਡ ਦੇ, ਮੋਤਬਾਰ ਬੰਦੇ ਬੈਠੇ ਆ ਜਿਨ੍ਹਾਂ ਨੇ ਪਿੰਡ 'ਚ ਹੀ ਰਹਿਣਾ ਹੈ। ਇੱਕ ਦੋ ਗੱਲਾਂ ਮੈਂ ਤੁਹਾਡੇ ਨਾਲ ਕਰੂੰਗਾ। ਪੰਚਾਇਤੀ ਚੋਣਾਂ ਆ ਗਈਆਂ, ਉਹਦੇ ਸਿਲਸਿਲੇ 'ਚ ਕਰੂੰਗਾ। ਜਦੋਂ ਤੁਸੀਂ ਕੋਈ MLA ਚੁਣਨਾ ਹੋਵੇ ਤਾਂ ਤੁਸੀਂ MLA ਮਾੜਾ ਨਿਕਲਿਆ ਹੋਵੇ, ਤੁਹਾਡੀਆਂ ਉਮੀਦਾਂ ਤੇ ਪੂਰਾ ਨਾ ਉਤਰੇ, ਤਾਂ ਤੁਸੀਂ ਕਹਿ ਸਕਦੇ ਹੋ ਯਾਰ ਅਸੀਂ ਕਿਹੜਾ ਇਹਨੂੰ ਜਾਣਦੇ ਸੀ। ਹੁਣ 65 ਪਿੰਡ ਪੈਂਦੇ ਨੇ, ਕੀ ਪਤਾ ਯਾਰ ਕਿੱਥੋਂ ਦਾ ਸੀ, ਅਸੀਂ ਤਾਂ ਯਾਰ ਪਾਰਟੀ ਦੇ ਮਗਰ ਲੱਗ ਕੇ ਵੋਟ ਪਾਤੀ, ਅਸੀਂ ਤਾਂ ਯਾਰ ਫਲਾਨੇ ਮਾਸੜ ਦੇ ਮਗਰ ਲੱਗ ਕੇ ਵੋਟ ਪਾਤੀ, ਫਲਾਨੇ ਦੇ ਫੁੱਫੜ ਮਗਰ ਲੱਗ ਕੇ ਵੋਟ ਪਾਤੀ, ਬੰਦੇ ਨੂੰ ਜਾਣਦੇ ਨਹੀਂ ਸੀ। ਅਗਲੀ ਵਾਰ ਇਹ ਗਲਤੀ ਨਹੀਂ ਕਰਨੀ।
ਜੇ ਕੋਈ ਐਮਪੀ ਖੜਾ ਹੋਵੇ, 850 ਪਿੰਡ ਹੁੰਦਾ, ਫਿਰ ਨਾਲ ਸ਼ਹਿਰ ਵੀ ਹੁੰਦੇ, ਉਦੋਂ ਵੀ ਤੁਸੀਂ ਕਹਿ ਸਕਦੇ ਹੋ ਕਿ ਜਾਣਦੇ ਨਹੀਂ ਸੀ ਯਾਰ, ਕੀ ਪਤਾ ਕਿੱਥੋਂ ਦਾ ਸੀ, ਕੀ ਕੀ ਕੀਤਾ ਹੋਇਆ ਸੀ ਇਹਨੇ, ਪਾਰਟੀ ਨੇ ਟਿਕਟ ਦੇਤੀ, ਅਸੀਂ ਪਾਰਟੀ ਦੇ ਮਗਰ ਲੱਗੇ ਹੋਏ ਸੀ, ਝੰਡਾ ਚੱਕ ਲਿਆ ਯਾਰ, ਕੀ ਪਤਾ ਇਹੋ ਜਿਹਾ ਨਿਕਲੂਗਾ, ਮੁੜ ਕੇ ਆਇਆ ਹੀ ਨਹੀਂ ਯਾਰ, ਵੋਟਾਂ ਵੇਲੇ ਤਾਂ ਐਂ ਕਹਿੰਦਾ ਸੀ। ਤੁਸੀਂ ਬਿਲਕੁਲ ਸਹੀ ਹੋ ਉਹਦੇ 'ਚ, ਤੁਸੀਂ ਉਸ ਬੰਦਿਆਂ ਨੂੰ ਜਾਣਦੇ ਹੋ। ਪਰ ਜਦੋਂ ਸਰਪੰਚੀ ਤੇ ਮੈਂਬਰੀ ਚੁਣਨੀ ਹੋਵੇ, ਉਦੋਂ ਤੁਹਾਡੇ ਕੋਲੇ ਇਹ ਗੱਲ ਨਹੀਂ ਹੈਗੀ ਕਿ ਅਸੀਂ ਕਿਹੜਾ ਇਹਨੂੰ ਜਾਣਦੇ ਸੀ। ਸਾਰਾ ਦਿਨ ਉਹ ਬੰਦਾ ਤੁਹਾਡੇ ਕੋਲੇ ਰਹਿੰਦਾ ਜਿਹਨੂੰ ਤੁਸੀਂ ਸਰਪੰਚ ਚੁਣਨਾ, ਉਹਦਾ ਖਾਣ ਪੀਣ ਰਹਿਣ ਤੁਹਾਡੀਆਂ ਅੱਖਾਂ ਸਾਹਮਣੇ ਹੁੰਦਾ ਜਿਹਨੂੰ ਮੈਂਬਰ ਚੁਣਨਾ। ਜੇ ਸਰਪੰਚ ਗਲਤ ਚੁਣ ਲਿਆ ਜਾਂ ਮੈਂਬਰ ਗਲਤ ਚੁਣ ਲਿਆ, ਫਿਰ ਸਾਰੀ ਜ਼ਿੰਮੇਵਾਰੀ ਤੁਹਾਡੀ ਹੋਊਗੀ ਵੀ ਤੁਸੀਂ ਤਾਂ ਜਾਣਦੇ ਸੀ ਯਾਰ। ਹੋ ਸਕਦਾ ਮੈਂ ਨਾ ਜਾਣਦਾ ਹੋਵਾਂ, ਮੈਂ ਪਿੰਡ 'ਚ ਆਇਆ, ਮੈਂ ਘੱਟ ਆਉਣਾ ਪਿੰਡ 'ਚ, ਮੇਰੀ ਜ਼ਿੰਮੇਵਾਰੀ ਵੱਧ ਗਈ, ਪਰਮਾਤਮਾ ਨੇ ਹੋਰ ਕਿਤੇ ਲਾਤੀ, ਮੈਨੂੰ ਨਹੀਂ ਪਤਾ ਹੋ ਸਕਦਾ ਕਿ ਕਿਹੜੇ ਘਰ 'ਚ ਕੀ, ਪਰ ਇੱਥੇ ਤਾਂ ਆਪਾਂ ਨੂੰ ਸਾਰੇ ਘਰਾਂ ਦਾ ਪਤਾ ਕਿ ਕਿਹਨਾਂ ਦੇ ਘਰੇ ਕਦੋਂ ਲੜਾਈ ਹੁੰਦੀ ਹੈ, ਕਿੰਨੇ ਵਜੇ ਬੰਦ ਹੁੰਦੀ ਹੈ, ਕਿੰਨੇ ਕੁ ਵਜੇ ਠੀਕ ਹੋ ਜਾਂਦੇ ਨੇ ਉਹ, ਕਿੰਨੇ ਕੁ ਵਜੇ ਥਾਣੇ ਜਾਂਦੇ ਨੇ, ਕਿੰਨੇ ਕੁ ਵਜੇ ਥਾਣੇ ਉਹ ਮੁੜ ਆਉਂਦੇ ਨੇ, ਸਾਰਾ ਤਾਂ ਪਤਾ ਹੈ ਆਪਾਂ ਨੂੰ। ਫਿਰ ਆ ਚੁਣਨ ਵੇਲੇ ਤਾਂ ਘੱਟੋ ਘੱਟ ਤੁਸੀਂ ਸਿਆਣਪ ਦਿਖਾਓ ਨਾ। ਮੈਂ ਬੇਨਤੀ ਕਰਨ ਆਇਆ, ਵੈਸੇ ਵੋਟਾਂ ਪਾਉਣੀਆਂ ਵੋਟਾਂ ਪਾਓ, ਵੋਟਾਂ ਪਾਉਣਾ ਹਰੇਕ ਦਾ ਡੈਮੋਕ੍ਰੈਟਿਕ ਰਾਈਟ ਹੈ, ਹੱਕ ਹੈ ਆਪਣਾ, ਬਾਬਾ ਸਾਹਿਬ ਭੀਮ ਸਾਹਿਬ ਅੰਬੇਦਕਰ ਨੇ ਲੈ ਕੇ ਦਿੱਤਾ ਹੋਇਆ। ਪਰ ਮੈਂ ਅੱਜ ਤਾਂ ਆਇਆ 3 ਤਰੀਕ ਨੂੰ, ਕੱਲ ਨੂੰ ਆਖਰੀ ਦਿਨ ਹੈ ਕਾਗਜ਼ ਭਰਨ ਦਾ, ਸਾਰਾ ਪਿੰਡ ਬੈਠਾ ਹੈ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਮਾਵਾਂ ਭੈਣਾਂ ਵੀ ਬਹੁਤ ਵੱਡੀ ਗਿਣਤੀ ਚ ਆਈਆਂ ਨੇ, ਕਿਉਂਕਿ ਸਰਪੰਚੀ ਦੇ ਤੇ ਮੈਂਬਰੀ ਦੇ ਤੇ ਪੰਚਾਇਤਾਂ ਦੇ ਫੈਸਲਿਆਂ ਦਾ ਸਭ ਤੋਂ ਵੱਡਾ ਅਸਰ ਚੁੱਲ੍ਹਿਆਂ ਤੇ ਹੁੰਦਾ ਹੈ। ਤਾਂ ਚੁੱਲ੍ਹਿਆਂ ਦੀਆਂ ਮਾਲਕਣਾਂ ਆਈਆਂ ਹੋਈਆਂ ਨੇ। ਪਿੰਡ 'ਚ ਕਿੰਨੇ ਪੈਸੇ ਆਉਣੇ ਨੇ, ਪਿੰਡ 'ਚ ਕਿਹੜੀ ਗਲੀ ਠੀਕ ਕਰਨੀ ਹੈ, ਪਿੰਡ 'ਚ ਦਿਹਾੜੀ ਕਿੰਨੀ ਕਰਨੀ ਹੈ, ਪਿੰਡ ਨੇ ਭਾਈਚਾਰਕ ਸਾਂਝ ਨਾਲ ਕਿਵੇਂ ਰਹਿਣਾ, ਇਹ ਸਾਰਾ ਪੰਚਾਇਤ ਨੇ ਮਿਲ ਕੇ ਕਰਨਾ ਹੁੰਦਾ। ਤੇ ਜੇ ਪੰਚਾਇਤ ਹੀ ਆਪਾਂ 25-25 ਲੱਖ ਰੁਪਈਆ ਲਾ ਕੇ ਜਾਂ ਇੱਕ ਦੂਜੇ ਦੇ ਪਰਚੇ ਕਰਾ ਕੇ ਚੁਣ ਲਈ, ਫਿਰ ਕਾਹਦੀ ਭਾਈਚਾਰੇ ਦੀ ਉਮੀਦ ਕਰਾਂਗੇ ਆਪਾਂ? ਮੈਂ ਕਿਸੇ punjab 'ਚ 13,000 ਤੋਂ ਵੱਧ ਵੋਟਾਂ ਨੇ, ਪਿੰਡ ਨੇ 13,000 ਤੋਂ ਵੱਧ ਵੋਟਾਂ ਪੈਣਗੀਆਂ 15 ਤਰੀਕ ਨੂੰ। ਮੈਂ ਇੱਕ ਪਿੰਡ ਦੇ ਵਿੱਚ ਵੀ ਇਹ ਨਹੀਂ ਕਹਿਣ ਜਾ ਰਿਹਾ ਕਿ ਕਿਹਨੂੰ ਵੋਟਾਂ ਪਾਓ। ਮੈਂ ਅੱਜ ਵੀ ਤੁਹਾਨੂੰ ਇਹ ਨਹੀਂ ਕਹਿਣ ਆਇਆ ਕਿ ਕਿਹਨੂੰ ਵੋਟਾਂ ਪਾਓ, ਪਰ ਮੇਰੇ ਪਿੰਡ ਦੇ, ਇਸ ਪਿੰਡ ਦੇ ਜੰਪਲ ਹੋਣ ਦੇ ਨਾਤੇ ਬਾਬੇ ਰਮਾਣੇ ਵਾਲੀਬਾਲ ਖੇਡੀ ਹੈ, ਉਦੋਂ ਜੰਡ ਹੁੰਦੇ ਸੀ, ਪੀਲ ਪਲਾਮਣ ਵੀ ਖੇਡੀ ਹੈ।
ਮੈਸਾਂ ਚਾਰੀਆਂ ਹੋਈਆਂ ਨੇ, ਆ ਨਾਲੇ ਵਿੱਚ ਦੀ ਲੰਘੇ ਹੋਏ ਆ, ਇੱਕ ਦੂਜੇ ਨਾਲ ਪਿਆਰ ਹੈ, ਇੱਕ ਦੂਜੇ ਨਾਲ ਪੜ੍ਹੇ ਹੋਏ ਆ। ਐਸੇ ਸਕੂਲ 'ਚ ਕਰਮਜੀਤ ਬੈਠਾ ਹੈ। ਸਾਡੇ ਲਈ ਕੋਈ ਇੱਧਰਲਾ ਬੇੜਾ ਜਾਂ ਉੱਧਰਲਾ ਸਿੱਧੂ ਪੱਤੀ ਮਾਨਾ ਪੱਤੀ ਕੁਝ ਨਹੀਂ ਹੈਗਾ। ਤੁਹਾਡੇ ਪਿੰਡ ਨੂੰ ਤਾਂ ਪ੍ਰਮਾਤਮਾ ਨੇ ਐਡਾ ਵੱਡਾ ਮਾਣ ਦਿੱਤਾ, ਤੁਹਾਡੇ ਪਿੰਡ ਦਾ ਮੁੱਖ ਮੰਤਰੀ ਬਣ ਗਿਆ, ਇਸ ਤੋਂ ਬਾਅਦ ਹੋਰ ਕਿਹੜੀ ਪੱਤੀ ਚਾਹੀਦੀ ਤੁਹਾਨੂੰ? ਮੈਂ ਛੋਟਾ ਹੁੰਦਾ ਕਹਿੰਦਾ ਹੁੰਦਾ ਸੀ, ਇੱਥੇ ਬਜ਼ੁਰਗ ਬੈਠੇ ਹੋਣੇ, ਕਈਆਂ ਦੇ ਯਾਦ ਵੀ ਹੋਣਾ, ਵੀ ਇਹੋ ਜਿਹਾ ਕੁਝ ਕਰੂੰਗਾ ਲੋਕ ਪਿੰਡ ਦੇਖਣ ਆਇਆ ਕਰਨਗੇ ਆਪਣਾ। ਆਉਂਦੇ ਨੇ ਨਾ ਫਿਰ ਵੀ ਆਹ ਪਿੰਡ ਹੈ, ਲੋਕ ਆਉਂਦੇ ਆ ਨਾ ਫੋਟੋ ਖਿਚਾਉਣ ਵੀ ਆਹ ਪਿੰਡ ਹੈ ਯਾਰ, ਇਹਨਾਂ ਨੇ ਕੀਤਾ ਕੰਮ ਇਹ। ਉਹ ਮੇਰਾ ਕੰਮ ਨਹੀਂ, ਕੰਮ ਤੁਸੀਂ ਕੀਤਾ। ਮੈਂ ਅਜੇ ਵੀ ਕਹਿਣਾ, ਮੇਰੀ ਮਾਂ ਸਿਰ ਮੈਨੂੰ ਜੰਮਣ ਵਾਲੀ ਹੈ, ਰਹਿੰਦਾ ਮੈਂ ਹੋਰ ਮਾਵਾਂ ਚ, ਰਹਿੰਦਾ ਮੈਂ ਨਰੇਗਾ ਵਾਲੀਆਂ ਚ, ਰਹਿੰਦਾ ਮੈਂ ਹੋਰ ਬਹੁਤ ਦੁਖੀ ਮਾਵਾਂ ਪਈਆਂ ਧਰਤੀ ਤੇ। ਮੇਰੀ ਮਾਂ ਤਾਂ ਸੁਖੀ ਹੈ, ਵਧੀਆ ਰੋਟੀ ਖਾਂਦੀ ਹੈ ਦੋਨੇ ਟਾਈਮ, ਟੈਲੀਵਿਜ਼ਨ ਉਹਦੇ ਕੋਲੇ, ਪੱਖਾ ਚੱਲਦਾ, ਏਸੀ ਚੱਲਦਾ। ਬਹੁਤ ਸਾਰੀਆਂ ਮਾਵਾਂ ਨੇ ਜਿਹਨਾਂ ਕੋਲੇ ਪੱਖਾ ਨਹੀਂ ਹੈਗਾ, ਰੋਟੀ ਦਾ ਵੀ ਪੱਕਾ ਨਹੀਂ ਪਤਾ ਅੱਜ ਰਾਤ ਨੂੰ ਪੱਕੂਗੀ ਜਾਂ ਨਾ। ਮੈਨੂੰ ਉਹਨਾਂ ਦਾ ਫਿਕਰ ਹੈ, ਉਹ ਮੈਥੋਂ ਉਮੀਦ ਕਰਦੀਆਂ ਨੇ ਕਿ ਜਿਹੜਾ ਇਹ ਚੁਣਿਆ ਨਵਾਂ ਮੁੰਡਾ, ਇਹ ਸਾਡਾ ਕੁਝ ਕਰੂਗਾ, ਸਾਨੂੰ ਨੌਕਰੀ ਦੇਊਗਾ, ਸਾਡੇ ਘਰ ਦੀ ਕਬੀਲਦਾਰੀ ਲੀਹ ਤੇ ਚੜ੍ਹ ਜੂਗੀ। ਮੈਨੂੰ ਬਹੁਤ ਰੋਜ਼ ਚਿੱਠੀਆਂ ਵੀ ਆਉਂਦੀਆਂ ਨੇ, ਮਾਵਾਂ ਮਿਲਣ ਵੀ ਆਉਂਦੀਆਂ ਨੇ। ਤੁਸੀਂ ਮੁੰਡੇ ਪੜ੍ਹੇ ਲਿਖੇ ਹੋ, ਤੁਸੀਂ ਉੱਤੇ ਵੀ ਦੇਖਦੇ ਹੋ, ਵਿਰੋਧੀ ਵੀ ਬਹੁਤ ਹੈ, ਉਹਨਾਂ ਨੇ ਤਾਂ ਕਰਨਾ ਹੀ ਕਰਨਾ। ਹੁਣ ਜਿਹਨੂੰ ਕੁਝ ਨਹੀਂ ਮਿਲਿਆ ਜਾਂ ਜਿਨ੍ਹਾਂ ਦੀ ਆਪਾਂ ਗੱਡੀ ਲੀਹ ਤੋਂ ਲਾਤੀ ਬਈ ਉਹ ਹੁਣ ਟਿਕ ਕੇ ਥੋੜੀ ਬਹਿਣਗੇ। ਹੁਣ ਜੇ ਸੱਪ ਵੀ ਮਾਰੀਏ, ਜਿੰਨਾ ਮਰਜ਼ੀ ਸਿਰ ਵਾਲੇ ਪਾਸੇ ਕੁੱਟ ਲਈਏ, ਅੱਧਾ ਘੰਟਾ ਪੂਛ ਤਾਂ ਹਿੱਲੀ ਜਾਂਦੀ ਰਹਿੰਦੀ ਹੈ। ਤੇ ਹੁਣ ਪੂਛ ਤਾਂ ਹਿੱਲੂ ਉਹਨਾਂ ਦੀ, ਹੁਣ ਕੀ ਕਰੀਏ ਉਹਨਾਂ ਦੀ? ਸਿਰ ਤਾਂ ਕੁੱਟਦੇ ਤੁਸੀਂ, ਸਿਰ ਤਾਂ ਕੁੱਟਦੇ, ਕਰੀ ਜਾਣ ਦੋ, ਪਰਵਾਹ ਨਾ ਕਰਿਆ ਕਰੋ ਇਹੋ ਜਿਹੀਆਂ ਗੱਲਾਂ ਦੀ। ਐਂ ਤਾਂ ਫਿਰ ਜੇ ਆਪਣੇ ਹਾਥੀ ਆਉਂਦੇ, ਹੁਣ ਤਾਂ ਮੈਨੂੰ ਲੱਗਦਾ ਨਹੀਂ ਮੈਂ ਕਦੇ ਦੇਖਿਆ ਆਪਣੇ ਪਿੰਡ ਪਹਿਲਾਂ ਹਾਥੀ ਆਉਂਦੇ ਹੁੰਦੇ ਸੀ, ਪੰਡਤ ਹਾਥੀ ਲੈ ਕੇ ਆਉਂਦੇ ਸੀ, ਕੁੱਤੇ ਭੌਂਕਦੇ ਸੀ, ਹਾਥੀ ਨੂੰ ਕੋਈ ਫਰਕ ਪੈਂਦਾ ਸੀ? ਉਹ ਤੁਰਿਆ ਜਾਂਦਾ ਸੀ ਉਹ, ਬਲਕਿ ਕੁੱਤਿਆਂ ਨੂੰ ਪੈਂਦਾ ਸੀ, ਕਿਉਂਕਿ ਜਦੋਂ ਹਾਥੀ ਦੂਜੀ ਗਲੀ 'ਚ ਵੜ ਜਾਂਦਾ ਸੀ, ਕੁੱਤਿਆਂ ਦੀ ਗਲੀ ਖਤਮ ਹੋ ਜਾਂਦੀ ਸੀ, ਉਹ ਮੁੜ ਜਾਂਦੇ ਸੀ ਵੀ ਗਾਹਾਂ ਹੁਣ ਦੂਜੇ ਕੁੱਤੇ ਆ ਗਏ, ਇਹ ਪਾੜ ਦੇਣਗੇ। ਨਹੀਂ ਤਾਂ ਹਾਥੀ ਨੂੰ ਕੋਈ ਫਰਕ ਨਹੀਂ ਪੈਂਦਾ ਇੱਧਰਲੀ ਗਲੀ ਦੇ ਨੇ ਜਾਂ ਉੱਧਰਲੀ ਗਲੀ ਦੇ ਨੇ, ਹਾਥੀ ਤੁਰਿਆ ਜਾਂਦਾ ਉਹਦੀ ਮਸਤ ਚੱਲ। ਜੇ ਤੁਸੀਂ ਸੱਚੇ ਹੋ ਤਾਂ ਸੱਚੇ ਤੁਰੇ ਜਾਓ, ਕੌਣ ਹਲਾ ਦੂਗਾ ਮਾਂ ਦਾ ਲਾਲ ਤੁਹਾਨੂੰ? 2.5 ਸਾਲ ਹੋ ਗਏ ਆਪਣੀ ਸਰਕਾਰ ਨੂੰ, 1 ਰੁਪਈਏ ਦਾ ਲੱਗਿਆ ਲਾ ਅੱਜ 1 ਰੁਪਈਏ ਦਾ।
ਨਹੀਂ ਤਾਂ ਮੈਂ ਇੱਥੇ ਸਾਰੇ ਪਿੰਡ ਦੀ ਜ਼ਮੀਨ ਖਰੀਦ ਲੈਂਦਾ, ਮੈਂ ਕਲਾਕਾਰੀ ਵੇਲੇ ਖਰੀਦ ਲੈਂਦਾ। ਉਹ ਮੈਨੂੰ ਤਾਂ ਕਿਸੇ ਨੇ ਦੱਸਿਆ ਅੱਜ, ਕਹਿੰਦੇ ਤੇਰਾ ਪੜਦਾਦਾ ਹੁੰਦਾ ਸੀ ਬਿਸ਼ਨਾ, ਬਿਸ਼ਨ ਸਿੰਘ, ਆਪਣੇ ਪਿੰਡ ਕਾਲ ਪੈ ਗਿਆ। ਕਹਿੰਦੇ ਵੀ ਆਪਣੇ ਪਿੰਡ ਦੀ ਜ਼ਮੀਨ ਦੋ ਘਰਾਂ ਕੋਲ ਹੀ ਹੁੰਦੀ ਸੀ, ਇੱਕ ਪੰਡਤਾਂ ਕੋਲੇ, ਬਿੱਕਰ ਪੰਡਤ ਹੋਰੀ ਜਿਹੜੇ ਆਪਣੇ, ਇੱਕ ਸਾਡੇ ਕੋਲੇ ਗੋਈ ਵਾਲਿਆਂ ਕੋਲ। ਗਹਿਣੇ ਹੁੰਦੀ ਸੀ ਪਰ ਰਜਿਸਟਰੀ ਨਹੀਂ ਹੁੰਦੀ ਸੀ। ਤਾਂ ਸਾਡੀ ਸਭਾ 'ਚ ਛੋਲੇ ਪਏ ਸੀ। ਜਦੋਂ ਕਾਲ ਪੈ ਗਿਆ ਤਾਂ ਬਿਸ਼ਨੇ ਦਾਦੇ ਨੇ, ਪੜਦਾਦੇ ਨੇ ਮੇਰੇ ਸਾਰੇ ਪਿੰਡ ਨੂੰ ਕਹਿੰਦਾ ਸੀ ਛੋਲੇ ਚੱਕ ਲੈ ਜਾਓ, ਕੋਈ ਜ਼ਮੀਨ ਦੀ ਰਜਿਸਟਰੀ ਕਰਾਉਣ ਦੀ ਲੋੜ ਨਹੀਂ, ਚੱਕ ਲੈ ਜਾਓ। ਪੁਰਾਣੇ ਬਜ਼ੁਰਗ ਬੈਠੇ, ਸ਼ਾਇਦ ਇਹਨਾਂ ਨੂੰ ਪਤਾ ਹੋਊਗਾ, ਮੈਨੂੰ ਤਾਂ ਪਤਾ ਨਹੀਂ। ਲੋਕਾਂ ਦੀ ਸੇਵਾ ਹੀ ਉਦੋਂ ਵੱਡੀ ਤਾਂ ਕੋਈ ਸ਼ਾਇਦ ਉਸੇ ਪੜਦਾਦੇ ਦੇ ਹੀ ਪੁੰਨ ਖੱਟਿਆ ਹੋਇਆ ਮੈਂ ਖਾ ਰਿਹਾ ਵੀ ਐਡੀ ਵੱਡੀ ਪੋਜੀਸ਼ਨ ਤੇ ਪਹੁੰਚਾਤਾ ਮੈਨੂੰ। ਸੋ ਮੈਂ ਤੁਹਾਨੂੰ ਇਹ ਕਹਿਣਾ, ਹਰੀਆ ਖੜਾ, ਗੁਲਾਬ ਖੜਾ, ਮੰਗਾ ਖੜਾ, ਸਾਰੇ ਆ ਮੁੰਡੇ, ਅਮਰੀਕ ਖੜਾ, ਸਾਰੇ ਮੇਰੇ ਦੋਸਤ ਮਿੱਤਰੋ ਮੇਰੇ ਨਾਲ ਖੇਡੇ ਆ, ਕੋਈ ਖੇਡਿਆ, ਕੋਈ ਨੂੰ ਖੇਡਣਾ ਨਹੀਂ ਆਉਂਦਾ ਸੀ, ਕਿਸੇ ਨਾਲ ਝੜਪਾਂ ਵੀ ਹੋਈਆਂ ਨੇ, ਕਿਸੇ ਤੋਂ ਕੁੱਟ ਖਾਧੀ ਵੀ ਹੈ, ਕਿਸੇ ਦੇ ਲਾਈਆਂ ਵੀ ਨੇ ਚਾਰ। ਸੋ ਇਹ ਤਾਂ ਫਿਰ ਬਚਪਨ ਹੈ ਨਾ ਮਾਲਵੇ ਦਾ, ਇਹ ਤੋਂ ਬਿਨਾਂ ਤਾਂ ਗੱਲ ਬਣਦੀ ਨਹੀਂ।